ਅਸੀਂ ਸਮਰਥਨ ਕਰਦੇ ਹਾਂ ਇਸ ਚੀਜ਼ ਨਾਲ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ। ਜੋ ਇਹਨਾਂ ਨਾਲ ਨਾਇਨਸਾਫੀ ਹੋ ਰਹੀ ਹੈ, ਉਹ ਇੱਕ ਧੱਕਾ ਗਾ, ਸ਼ਰੇਆਮ ਧੱਕਾ ਜੋ ਸਾਨੂੰ ਸਰਕਾਰ ਦਾ ਦਿਖਾਈ ਦਿੱਤਾ ਜਾ ਰਿਹਾ ਹੈਗਾ। ਕਿਸ ਤਰ੍ਹਾਂ ਅਸੀਂ ਆਪਦਿਆਂ ਨੂੰ ਛੱਡ ਕੇ, ਕਿਸ ਤਰ੍ਹਾਂ ਅਸੀਂ ਦਿੱਲੀ ਦੇ ਮੂਹਰੇ ਗੋਡੇ ਬਜਾਏ ਅਸੀਂ ਬਾਹਰਲਿਆਂ ਨੂੰ ਲਿਆ ਕੇ ਕੰਟਰੈਕਟ ਬੇਸ ਤੇ ਆਪਣੇ ਹੀ ਬੱਚਿਆਂ ਨੂੰ ਇੱਕ ਵੇਜਸ ਸਿਸਟਮ ਤੇ ਸਟਾਰਟ ਕਰ ਰਹੇ ਹਾਂ। ਔਰ ਇਸ ਦੀ ਅਸੀਂ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ, ਕਿਉਂਕਿ ਪਿਛਲੇ ਸਮੇਂ ਕਾਂਗਰਸ ਦੀ ਸਰਕਾਰ ਵੇਲੇ ਜਦੋਂ ਵੜਿੰਗ ਸਾਹਿਬ ਟਰਾਂਸਪੋਰਟ ਮੰਤਰੀ ਸੀਗੇ, ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਜਿਹੜੇ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ, ਇਸ ਤਰ੍ਹਾਂ ਦੇ ਕਈ ਜਿਹੜੇ ਨਵੇਂ ਉਹਨਾਂ ਨੇ ਇੰਟਰੋਡਕਸ਼ਨਸ ਆਫ ਰੂਲਸ ਕੀਤੇ, ਉਹਨਾਂ ਦੇ ਲਈ ਸਾਰੇ ਹੀ ਬੜੇ ਖੁਸ਼ ਸੀ ਮੁਲਾਜ਼ਮ। ਪਰ ਅੱਜ ਜਿਸ ਤਰ੍ਹਾਂ ਸਟ੍ਰਾਈਕ ਤੇ ਹਰ ਨਵੇਂ ਦਿਨ ਇੱਕ ਨਵੀਂ ਸਟ੍ਰਾਈਕ ਹੁੰਦੀ ਆ, ਭਾਵੇਂ ਆਪਾਂ ਕਿਸਾਨਾਂ ਦੀ ਗੱਲ ਕਰ ਲਈਏ, ਜ਼ਮੀਨਾਂ ਖੋਹ ਕੇ ਕਾਰਪੋਰੇਟਡ ਘਰਾਣਿਆਂ ਨੂੰ ਦੇਣੀਆਂ, ਹੁਣ ਬੱਚਿਆਂ ਦੀ ਜੌਬ ਜਿਸ ਤਰ੍ਹਾਂ ਜਾ ਇੱਕ ਕਿਹਾ ਗਿਆ ਹੈ ਕਿ ਸਾਨੂੰ ਅੰਦੋਲਨ ਕਰਨ ਤੋਂ ਵੀ, ਕਿਉਂਕਿ ਘਰਾਂ ਦੇ ਵਿੱਚ ਬੈਠਿਆਂ ਨੂੰ ਗ੍ਰਿਫਤਾਰੀਆਂ ਕਰ ਰਹੇ ਨੇ। ਤਾਂ ਔਰ ਦੇਖੋ ਇੱਥੇ ਕੀ ਹੋ ਰਿਹਾ ਹੈਗਾ, ਸਰਕਾਰ ਖੁਦ ਤਾਂ ਸਾਹਮਣੇ ਨਹੀਂ ਆ ਰਹੀ। ਸਾਡੇ ਮੁਲਾਜ਼ਮਾਂ ਦੀ, ਪੁਲਿਸ ਮੁਲਾਜ਼ਮਾਂ ਦੀ ਤੇ ਸਾਡੇ ਕੱਚੇ ਮੁਲਾਜ਼ਮਾਂ ਦੀ ਆਪਸ 'ਚ ਜਦੋਂ ਲੜਾਈ ਹੁੰਦੀ ਹੈ ਤਾਂ ਦੋਨੇ ਪਾਸੇ ਸਾਡਾ ਆਪਦਾ ਨੁਕਸਾਨ ਹੋ ਰਿਹਾ। ਔਰ ਫਾਇਦਾ ਕਿਹਨੂੰ ਹੋ ਰਿਹਾ? ਦਿੱਲੀ ਵਾਲਿਆਂ ਨੂੰ, ਕੰਟਰੈਕਟ ਲੈਣ ਵਾਲਿਆਂ ਨੂੰ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਕੋਲ ਇੱਕ ਨਵਾਂ ਚਰਚਾ ਦੇ ਵਿੱਚ ਮੁੱਦਾ ਆਇਆ ਕਿ ਯੂਪੀ ਦੀ ਬੱਸਸ ਲਿਆ ਕੇ, ਜਿਨ੍ਹਾਂ ਦੇ 3 ਦਿਨਾਂ ਦਾ 1 ਲੱਖ ਰੁਪਇਆ ਕਿਰਾਇਆ, ਧਰਨਿਆਂ ਤੇ ਜਾਣਾਗਾ, ਉਦੋਂ ਤਾਂ ਪੀਆਰਟੀਸੀ ਯੂਜ਼ ਕਰਦੇ ਨੇ। ਹੁਣ ਜਦੋਂ 3 ਦਿਨਾਂ ਦਾ ਕਿਰਾਇਆ 1 ਲੱਖ ਰੁਪਇਆ, ਜਿਹੜਾ ਬਹੁਤ ਹੀ ਨਜਾਇਜ਼ ਹੈ, ਧਾਰਮਿਕ ਸਥਾਨ ਤੇ ਯਾਤਰਾ ਦੀ ਗੱਲ ਹੈ, ਤਾਂ ਪਹਿਲਾਂ ਵੀ ਅਸੀਂ ਟ੍ਰੇਨਾਂ ਤੇ ਜਾਇਆ ਕਰਦੇ ਸੀ, ਉੱਥੋਂ ਦੀ ਬੁਕਿੰਗ ਕਰਵਾ ਕੇ ਸਾਰਾ ਹੀ ਦਿੱਲੀ ਵੱਲ ਨੂੰ ਕੀਤਾ ਜਾ ਰਿਹਾ, ਜਿਸ ਦੀ ਸਾਰੇ ਪੰਜਾਬ ਨੂੰ ਬਹੁਤ ਰੋਸ ਹੈ, ਆਮ ਜਨਤਾ ਦੇ ਵਿੱਚ ਰੋਸ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਬਿਲਕੁਲ ਵੀ ਇੰਪਲੋਇਮੈਂਟ ਨਹੀਂ ਦਿਖ ਰਿਹਾ। ਯੂਥ ਬਿਲਕੁਲ ਖਾਲੀ ਹੋ ਚੁੱਕਿਆ ਹੈ ਔਰ ਫਿਰ ਇੱਕ ਯੂਥ ਨੂੰ ਸਿਰਫ ਇੱਕ ਨਸ਼ਿਆਂ ਦੇ ਨਾਲ ਜੋੜ ਦਿੱਤਾ ਜਾਂਦਾ ਹੈ ਤੇ ਦਿਖਾ ਦਿੱਤਾ ਜਾਂਦਾ ਹੈ ਕਿ ਅਸੀਂ ਕਿਸੇ ਕਾਬਿਲ ਹੀ ਨਹੀਂ ਰਹੇ ਹਾਂ, ਸਾਡਾ ਪੰਜਾਬ ਦੇ ਵਿੱਚ ਕੁਝ ਹੈ ਹੀ ਨਹੀਂ ਹੈ, ਜਦਕਿ ਅਸੀਂ ਮੋਰ ਦੈਨ ਐਜੂਕੇਟਿਡ ਹੈ, more than educated with the others। ਤਾਂ ਫਿਰ ਵੀ ਸਾਨੂੰ ਮਤਲਬ ਕਿਉਂ ਪਿੱਛੇ ਛੱਡਿਆ ਜਾ ਰਿਹਾ, ਕਿਉਂ ਸਾਡੇ ਉੱਤੇ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਉੱਤੇ ਠੇਕੇਦਾਰੀ ਸਿਸਟਮ ਨੂੰ ਬਿਠਾਇਆ ਜਾ ਰਿਹਾ? ਕਿਉਂਕਿ ਸ਼ੈਲਰਾਂ ਦੇ ਵਿੱਚ ਸਪੇਸ ਨਹੀਂ ਮਿਲ ਰਹੀ, ਉਹਦੇ ਲਈ ਵੀ ਸਾਨੂੰ ਸਿਫਾਰਸ਼ਾਂ ਦੀ ਜਾਂ ਸਾਨੂੰ ਹਰਿਆਣੇ ਦੇ ਵਿੱਚ ਦੇਖਣ ਦੀ ਲੋੜ ਪੈ ਰਹੀ ਹੈ। ਇਸ ਤਰ੍ਹਾਂ ਦੇ ਹਰ ਇੱਕ ਵਰਗ ਨੂੰ ਲੈ ਕੇ, ਹਰ ਇੱਕ ਮੁੱਦੇ ਨੂੰ ਲੈ ਕੇ ਜਿਹੜੀ ਇਹਨਾਂ ਦੀ ਕ੍ਰਾਂਤੀ ਹੈ, ਉਹ ਫੇਲ ਹੋ ਚੁੱਕੀ ਹੈ। ਔਰ ਅਸੀਂ ਅੱਜ ਪੂਰਾ ਪੀਆਰਟੀਸੀ ਨਾਲ ਸਮਰਥਨ ਦੇ ਵਿੱਚ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਨੂੰ ਜਾਇਜ਼ ਠਹਿਰਾ ਕੇ ਇਹਨਾਂ ਦੀਆਂ ਹਰ ਇੱਕ ਮੰਗਾਂ ਨੂੰ ਪੂਰਾ ਕੀਤਾ ਜਾਵੇ ਔਰ ਜੋ ਵੀ ਸਾਡੇ ਉੱਤੇ ਥੋਪਿਆ ਜਾ ਰਿਹਾ ਕੰਟਰੈਕਟ ਬੇਸ ਸਿਸਟਮ, ਇਹਦੀ ਕੜੇ ਸ਼ਬਦਾਂ ਨਾਲ ਅਸੀਂ ਨਿੰਦਾ ਕਰਦੇ ਹਾਂ ਔਰ ਆਪਸੀ ਭਾਈਚਾਰੇ ਨੂੰ ਬਣਾਏ ਰੱਖਣ ਲਈ ਅਸੀਂ ਇਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੇ ਹਾਂ ਕਿ ਪਲੀਜ਼ ਗਲਤ ਆਰਡਰਸ ਨਾ ਦਿੱਤੇ ਜਾਣ, ਜਿਨ੍ਹਾਂ ਕਰਕੇ ਇਹਨਾਂ ਦੀ ਆਪਸੀ ਝਪੱਟ ਹੋਵੇ, ਕਿਉਂਕਿ ਜਿਸ ਤਰ੍ਹਾਂ ਦੀ ਖਬਰ ਆਈ ਹੈ ਕਿ ਐਸਡੀਐਮ ਤੇ ਤਹਿਸੀਲਦਾਰ ਸਾਹਿਬ ਨੂੰ ਇਹਨਾਂ ਦੀਆਂ ਜ਼ਮਾਨਤਾਂ ਦੇਣ ਤੋਂ ਵੀ ਮਨਾ ਕੀਤਾ ਗਿਆ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਹਰ ਇੱਕ ਆਪਸੀ ਭਾਈਚਾਰਾ ਸਿਵਲ ਵਾਰ ਵਾਂਗੂ ਬਣਾਉਣ ਦਾ ਮਾਹੌਲ ਹੋਇਆ ਪਿਆ ਹੈ।
ਇਹ ਸਰਕਾਰ ਤਾਂ ਕਹਿੰਦੀ ਸੀ ਕਿ ਬਾਹਰੋਂ ਵਿਦੇਸ਼ਾਂ ਚੋਂ ਆ ਕੇ ਪੰਜਾਬ ਦੇ ਵਿੱਚ ਗੋਰੇ ਆ ਕੇ ਨੌਕਰੀਆਂ ਕਰਨਗੇ, ਲੇਕਿਨ ਇਹ ਤਾਂ ਆਪਦੇ ਜਿਹੜੇ ਰੋਜ਼ਗਾਰ ਸੀ ਉਹਨਾਂ ਨੂੰ ਵੀ ਬੇਰੁਜ਼ਗਾਰ ਕਰ ਰਹੇ, ਜਿਵੇਂ ਕਿ 85 ਬੰਦੇ ਨੂੰ ਸਸਪੈਂਡ ਕਰਨ ਜਾ ਰਹੀ ਹੈ। ਇਹਦੇ ਬਾਰੇ ਕੀ ਕਹੋਗੇ?
ਬਿਲਕੁਲ, ਦੇਖੋ, ਇਹਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ। ਆਪਾਂ ਸਰਕਾਰ ਦਾ ਜਿਹੜਾ ਧੱਕਾ ਹੈ ਬਿਲਕੁਲ ਦੇਖ ਰਹੇ ਹਾਂ। ਇੱਥੋਂ ਦੇ ਹਰ ਇੱਕ ਵਿਅਕਤੀ ਦਾ ਪ੍ਰੋਫਿਟੇਬਲ ਸ਼ੇਅਰ ਦੱਸੋ ਤੁਸੀਂ, ਪਾਰਟਨਰਸ਼ਿਪ ਸ਼ੇਅਰ ਦੱਸੋ ਤੁਸੀਂ। ਅਗਰ ਇਸ ਸਿਸਟਮ ਨੂੰ ਇੰਪਰੂਵ ਕਰਨਾ, ਪ੍ਰਾਈਵੇਟਾਈਜੇਸ਼ਨ ਦੇ ਵਿੱਚ ਤੁਸੀਂ ਅਡਾਨੀ ਅੰਬਾਨੀ ਨੂੰ ਕਿਉਂ ਸਾਡੇ ਸਿਰ ਤੇ ਬਿਠਾ ਰਹੇ ਹੋ? ਤੁਸੀਂ ਇੱਥੋਂ ਦੇ ਲੋਕਾਂ ਨੂੰ ਕਰੋ ਨਾ, ਉਹਨਾਂ ਦਾ ਸ਼ੇਅਰ ਦਿਓ, ਆਮ ਪੀਆਰਟੀਸੀ ਦਾ ਸ਼ੇਅਰ ਦਿਓ, ਗਵਰਨਮੈਂਟ ਦਾ ਸ਼ੇਅਰ ਰੱਖੋ। ਬਹੁਤ ਸਾਰੀਆਂ ਚੀਜ਼ਾਂ ਅਗਰ ਇਕਨੋਮਿਕਲੀ ਆਪਾਂ ਦੇਖੀਏ, ਅਗਰ ਸਹੀ ਅਰਥ ਸ਼ਾਸਤਰੀ ਇਕਨੋਮਿਕਸ ਨੂੰ ਆਪਾਂ ਲੈ ਕੇ ਆਉਂਦੇ ਤਾਂ ਬਹੁਤ ਹੀ ਅੱਛੇ ਤਰੀਕੇ ਨਾਲ ਸਿਸਟਮ ਸੌਰਟ ਆਊਟ ਹੋ ਸਕਦਾ। ਬਟ ਇੱਥੇ ਸਰਕਾਰ ਨੇ ਆਪਣੇ ਨਿੱਜੀ ਫਾਇਦੇ ਲੈਣੇ ਨੇ, ਆਪਣੇ ਯਾਰੀਆਂ ਪੁਗਾਣੀਆਂ ਨੇ, ਆਪਣੀਆਂ ਦੋਸਤੀਆਂ ਨੂੰ ਕਾਇਮ ਰੱਖਣਾ ਔਰ ਐਕਸਪਲੋਇਟੇਸ਼ਨ ਜਿਹੜਾ ਵੀ ਹੋਣਾਗਾ ਉਹ ਸਿਰਫ ਆਪਣਾ ਖੜ ਕੇ ਦੇਖ ਲਈਏ, ਭਾਵੇਂ ਆਪਾਂ ਆਮ ਵਿਅਕਤੀ ਦੇ ਵਿੱਚ ਖੜ ਕੇ ਦੇਖ ਲਈਏ।
ਤਾਂ ਕਹਿੰਦੇ ਸੀਗੇ ਕਿ ਅਸੀਂ ਆਪਣੇ ਵਰਕਰਾਂ ਤੇ budhlada ਵੀ ਨੌਕਰੀ ਮੰਗਾ, ਕਿਸੇ ਦੀ ਚੁੰਨੀ ਨਹੀਂ ਉਤਰੇਗੀ, ਕਿਸੇ ਦੀ ਪੱਗ ਨਹੀਂ ਉਤਾਰੀ ਜਾਏਗੀ, ਲੇਕਿਨ ਇੱਥੇ ਸਾਰਾ ਕੁਝ ਉਲਟ ਹੋ ਰਿਹਾ, ਪੱਗਾਂ ਵੀ ਉਤਰੀਆਂ, ਪੈਂਟਾਂ ਤੱਕ ਉਤਰ ਗਈਆਂ। ਉਸ ਦੇ ਬਾਰੇ ਤੁਸੀਂ ਕੀ ਕਹੋਗੇ?
ਵੀਰੇ, ਮੈਨੂੰ ਬੜੀ ਸ਼ਰਮ ਹੈ ਕਿ ਇਹ ਸਭ ਹੋ ਰਿਹਾ ਹੈ ਔਰ ਮੈਂ ਵੀ ਆਪਣੇ ਆਪ ਨੂੰ ਅਗਰ ਇਸ ਚੀਜ਼ ਦੇ ਵਿੱਚ ਉਸ ਪ੍ਰੋਟੈਸਟ 'ਚ ਤਾਂ ਮੈਂ ਵੀ ਅਗਰ ਹੁੰਦੇ ਤਾਂ ਅੱਜ ਅਸੀਂ ਤਾਂ ਹੀ ਮੈਂ ਇਸ ਗੱਲ ਨੂੰ ਰੱਖਿਆ ਕਿ ਸਾਡੀ ਆਪਸੀ ਜਿਹੜਾ ਭਾਈਚਾਰਾ ਉਹਨੂੰ ਨਾ ਖਰਾਬ ਕੀਤਾ ਜਾਵੇ, ਕਿਉਂਕਿ ਪੁਲਿਸ ਨੇ ਹਮੇਸ਼ਾ ਆਰਡਰਸ ਨੂੰ ਓਬੇ ਕਰਨਾ ਹੁੰਦਾ। ਤਾਂ ਇਹਨਾਂ ਦੀ ਤੇ ਜਿਹੜੇ ਇੱਥੇ ਪ੍ਰੋਟੈਸਟ ਕਰ ਰਹੇ ਆ, ਆਪਸੀ ਝੜਪ ਜੌਬ ਕਰਨੀ, ਉਹਨਾਂ ਨੇ ਆਪਣਾ ਪ੍ਰੋਟੈਸਟ ਕਰਨਾ, ਫਾਇਦਾ ਅਸੀਂ ਕਿਸੇ ਹੋਰ ਨੂੰ ਦੇ ਰਹੇ ਹਾਂ।